क्या नाम है आपका?
मेरा नाम है शिव मुनि।
शिव मुनि जी, कहाँ काम करते हो?
एक केहुली डैंग में 10 साल हो गया मेरे को काम करत।
अच्छा, क्या हुआ था उस समय? क्या आप भी अंदर थे?
हाँ, अंदर हम लोग थे।
अच्छा जी, क्या हुआ?
ऐसे हुआ, जो बीम है पाया छत रोकने वाला, वो क्रेक कर गया था।
अच्छा जी।
तो क्रेक कर गया था तो वो इंगल दे के सपोर्ट खड़ा कर रहे हैं।
अच्छा जी।
अंदर भी लेबर से काम करवा रहे हैं।
अच्छा जी।
हैं और किरान अंदर है, अभी जताया हुआ है।
अच्छा जी।
किरान वही में है। तो वो किरान अंदर है, किरान से सपोर्ट जब दीवार में लगाए, ऊपर छत में खड़ा हो गया इंगल लोहे वाला इतना मोटा मोटा, तो वो नीचे से ठोक रहे थे कि सीधा हो जाए। अब बस अपने बीच में वो फंस गया।
अच्छा।
जब फंस गया तो हम लोग तो जहाँ जे बात है रह गया, थोड़ा जिसका जगह मिला वैसे वैसे आदमी खोज खोज के निकला।
ਹਾਂਜੀ ਸਰ, ਕੀ ਨਾਮ ਹੈ ਜੀ, ਸ਼ੁਭ ਨਾਮ?
ਮੇਰਾ ਨਾਮ ਗੁਰਜੰਟ ਸਿੰਘ ਜੀ, ਹੈਬੋਵਾਲ ਕਲਾਂ। ਮੇਰਾ ਬੇਟਾ ਗੁਰਨੰਦਰ ਬੰਟੀ, ਜੋ ਕਿ ਡੈਂਗ ਦੇ ਵਿੱਚ ਕੰਮ ਕਰ ਰਿਹਾ, ਜਿੱਥੇ ਹਾਦਸਾ ਹੋਇਆ। ਤੇ ਰਾਤੀ ਸਾਨੂੰ ਪਤਾ ਲੱਗਿਆ ਜੀ 6 ਵਜੇ, 6:30 ਇੱਥੇ ਆ ਗਏ। ਸਾਡਾ ਬੰਦਾ ਅੰਦਰ ਆ, ਉਹਦਾ ਮੋਟਰਸਾਈਕਲ ਵੀ ਬਾਹਰ ਖੜਾ ਹੈਗਾ, ਉਹਦੀ ਬੈਗ ਵੀ ਲੱਭਿਆ ਉਹ ਵਿੱਚੋਂ ਫੈਕਟਰੀ ਦੀ।
ਕੀ ਹਾਲੇ ਮਲਬੇ ਹੇਠਾਂ ਹੀ ਦੱਬਿਆ ਹੋਇਆ ਜੀ?
ਹਾਂਜੀ।
ਉਮਰ ਕਿੰਨੀ? ਉਮਰ?
37 ਸਾਲ ਜੀ।
ਹੈਂ?
37 ਸਾਲ ਬੰਟੀ।
ਵਿਆਹਿਆ ਹੋਇਆ ਜੀ?
ਹਾਂਜੀ, ਵਿਆਹ ਹੋਇਆ।
ਕਿੰਨੇ ਕੁ ਬੱਚੇ ਜੀ?
ਇੱਕ ਬੱਚਾ ਜੀ ਉਹਦਾ। ਹਾਂਜੀ।
ਤੇ ਕਿੰਨੇ ਸਾਲ ਤੋਂ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ?
ਇੱਥੇ ਤਾਂ 3-4 ਮਹੀਨੇ ਕਹਿੰਦੇ ਆ ਜੀ।
ਕੀ ਲੱਗਦਾ ਕੀ ਜੀ, ਕਹਿ ਰਹੇ ਜੀ ਫੈਕਟਰੀ ਦੀ ਖਸਤਾ ਹਾਲਤ ਸੀ, ਮੁਰੰਮਤ ਦਾ ਕੰਮ ਚੱਲ ਰਿਹਾ ਸੀ ਜਿਹੜਾ ਹਾਦਸਾ ਵਾਪਰਿਆ।
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ। ਮੈਨੂੰ ਤਾਂ ਇਹੀ ਟੈਲੀਫੋਨ ਆਇਆ ਵੀ ਉੱਥੇ ਹਾਦਸਾ ਹੋ ਗਿਆ। ਮੈਂ ਰਾਤ ਦਾ ਇੱਥੇ 6 ਵਜੇ ਦਾ ਆਇਆ ਹੋਇਆਗਾ। ਵੀ ਮੇਰੀ ਬੇਨਤੀ ਇਹੀ ਹੈਗੀ ਵੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ।
ਤੇ ਜੇ ਬੰਟੀ ਨਾਮ ਦਾ ਮੁੰਡਾ ਸੀਗਾ, ਕਿਹੜੀ ਪੋਸਟ ਤੇ ਕੰਮ ਕਰਦਾ ਸੀ ਫੈਕਟਰੀ?
ਉਹ ਆਪਣਾ ਡੈਂਗ ਦਾ ਮਾਸਟਰ ਸੀਗਾ ਜੀ।
ਅੱਛਾ, ਮਾਸਟਰ ਸੀਗਾ।
ਮਾਸਟਰ ਸੀਗਾ ਜੀ। ਹੈਬੋਵਾਲ ਕਲਾਂ ਕਿੰਗ ਪਾਰਕ 'ਚ ਰਹਿੰਦਾ ਮੇਰਾ ਬੇਟਾ ਹੈਗਾ। ਹਾਂਜੀ।
ਤੇ ਦਿਨੇ ਉਹਦੇ ਨਾਲ ਕੋਈ ਗੱਲਬਾਤ ਹੋਈ ਸੀ ਫੋਨ ਤੇ, ਕੋਈ ਕਾਲ ਹੋਈ ਹੋਵੇ ਸਾਡੇ ਨਾਲ?
ਨਹੀਂ, ਮੇਰੇ ਨਾਲ ਹਫ਼ਤਾ ਪਹਿਲਾਂ ਹੋ ਗਈ ਹੈ ਜੀ।
ਅੱਛਾ, ਹਫ਼ਤੇ।
ਹਾਂਜੀ, ਗੱਲਬਾਤ ਘਰੇਲੂ ਗੱਲ ਹੋਈ ਹੈਗੀ, ਕਿਉਂਕਿ ਇਹ ਤਾਂ ਫਿਰ ਲੇਟ ਹੀ ਆਉਂਦਾ ਸੀਗਾ, ਲੇਟ 6 ਵਜੇ ਚਲੇ ਜਾਂਦਾ ਸੀਗਾ ਤੇ ਕਦੇ ਕਦਾਈ ਹੁੰਦੀ ਸੀ। ਹੁਣ ਤਾਂ ਹਫ਼ਤੇ ਤੋਂ ਬਾਅਦ ਤਾਂ ਨਹੀਂ ਹੋਈ ਹੈ ਜੀ ਮੇਰੇ ਖਿਆਲ। ਹਾਂਜੀ।
ਕੀ ਅਪੀਲ ਹੈ ਸਰ?
ਲੋਕਾਂ ਨੂੰ ਅਪੀਲ ਹੈ ਜੀ, ਜਿਹੜੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣ ਤੇ ਡਿਸਟੈਂਸ ਥੋੜਾ ਮੇਨਟੇਨ ਕਰਨ, ਜਿਸ ਕਰਕੇ ਕੰਮ ਚੰਗੀ ਤਰ੍ਹਾਂ ਚੱਲਣ ਔਰ ਕਿਸੇ ਹੋਰ ਨੂੰ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
Thank you, thank you sir, thank you.
Sir, ਜਿਹੜਾ ਹਾਦਸਾ ਵਾਪਰਿਆ ਫੋਕਲ ਪੁਆਇੰਟ ਵਿੱਚ, ਕੀ ਪੋਜੀਸ਼ਨ ਆ ਹੁਣ ਤੱਕ ਕਿੰਨੇ ਕੁ ਲੋਕ ਜਿਹੜੇ ਨੇ ਕੱਢੇ ਜਾ ਚੁੱਕੇ ਨੇ, ਕੀ ਹਾਲਾਤ ਨੇ?
ਇਹਦੇ ਵਿੱਚ ਜੀ ਮੈਂ ਤਾਂ ਮਾਰਨਿੰਗ ਆਇਆ ਡਿਊਟੀ ਤੇ। ਇਹਦੇ ਵਿੱਚ ਪੰਜ ਬੰਦੇ ਜਿਹੜੇ ਉਹ ਐਡਮਿਟ ਹੈਗੇ, ਜੋ ਹੁਣ ਤੱਕ ਪਤਾ ਲੱਗਿਆ ਹੈ। ਇੱਕ ਬੰਦੇ ਦੀ ਸ਼ਾਇਦ ਡੈਥ ਹੋ ਗਈ ਹੈ ਤੇ ਦੋ ਮਿਸਿੰਗ ਹੈ। ਕੰਮ ਚੱਲ ਰਿਹਾ ਹੈਗਾ, ਦੋ ਤਿੰਨ ਮਸ਼ੀਨਾਂ ਲੱਗੀਆਂ ਹੋਈਆਂ ਤੇ ਮੋਸਟ ਪ੍ਰੋਬੇਬਲੀ ਜਿਹੜੇ ਮਿਸਿੰਗ ਹੈ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਚੱਲ ਰਹੀ ਹੈ। ਸਿਵਲ ਐਡਮਿਨਿਸਟ੍ਰੇਸ਼ਨ ਵੀ ਸਾਰਾ ਹਾਜ਼ਰ ਹੈ ਤੇ ਅਸੀਂ ਵੀ ਆਪਣੀ ਡਿਊਟੀ ਕਰ ਰਹੇ ਹਾਂ ਤੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਸਾਰੀਆਂ ਬਚਾਅ ਕਾਰਜ 'ਚ ਲੱਗੀਆਂ।
ਸਰ, ਕਹਿੰਦੇ ਰਾਤ ਭਰ ਬਚਾਓ ਕਾਰਜ ਜਿਹੜੇ ਨੇ ਚੱਲਦੇ ਰਹੇ ਨੇ ਜੀ।
ਹੁਣ ਵੀ ਚੱਲ ਰਿਹਾ, ਰਾਤ ਤੋਂ ਲਗਾਤਾਰ ਹੀ ਚੱਲ ਰਿਹਾ।
ਸਰ, ਕੀ ਜਿਹੜੀ ਆ ਲੋਕਾਂ ਨੂੰ ਅਪੀਲ ਵੀ ਲੋਕ ਜਿਹੜੇ ਨੇ ਸ਼ਾਂਤੀ ਬਣਾ?
ਅਪੀਲ ਇਹੀ ਹੈ ਜੀ ਵੀ ਆਪਣਾ ਜਿਹੜੇ ਵੀ ਕੰਮ ਚੱਲ ਰਿਹਾ ਉਹਦੇ ਵਿੱਚ ਕੋਈ ਆ ਕੇ ਬਿਨਾਂ ਵਜ੍ਹਾ ਤੇ ਇਕੱਠ ਨਾ ਕਰਨ। ਅਸੀਂ ਉਹ ਜਿਹੜੇ ਮਿਸਿੰਗ ਹੈ ਉਹਨਾਂ ਨੂੰ ਟਰੇਸ ਕਰਨ ਤੇ ਲੱਗੇ ਆ। ਪਰਮਾਤਮਾ ਜਿਹੜਾ ਉਹਨਾਂ ਨੂੰ ਜਲਦੀ ਬਾਹਰ ਕਢਾਊਗਾ ਤੇ ਠੀਕ ਹੋਣਗੇ, ਉਮੀਦ ਹੈ।